ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਦੁਸ਼ਹਿਰੇ ਵਾਲੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ Amit Shah ਦੇ ਪੁਤਲੇ ਨਹੀਂ ਫੂਕਣਗੇ, ਕਿਉਂਕਿ ਉਸ ਦਿਨ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਜਿਸ ਦੇ ਤਹਿਤ 16 ਅਕਤੂਬਰ ਨੂੰ ਪੰਜਾਬ ਪੱਧਰ ਤੇ ਜ਼ਿਲ੍ਹਾ ਭਰ ਦੇ ਵਿੱਚ ਬਲਾਕ ਅਤੇ ਪਿੰਡ-ਪਿੰਡ ਦੇ ਵਿੱਚ ਨਰਿੰਦਰ ਮੋਦੀ ਅਤੇ Amit Shah ਦੇ ਪੁਤਲੇ Ravana ਦੇ ਰੂਪ ਦੇ ਵਿੱਚ ਫੂਕਣ ਦਾ ਐਲਾਨ ਕੀਤਾ ਗਿਆ ਸੀ। ਅਤੇ ਅੱਜ Nabha ਬਲਾਕ ਦੇ ਪਿੰਡ ਤੁੰਗਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਨਰਿੰਦਰ ਮੋਦੀ ਅਤੇ Amit Shah ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਜਦੋਂ ਤੱਕ ਤਿੰਨੋਂ ਖੇਤੀ ਕਾਨੂੰਨਾਂ ਨੂੰ ਰੱਦ ਨਹੀਂ ਕਰਦੀ, ਉਦੋਂ ਤੱਕ ਸਾਡਾ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ।
ਜਿਹੜੇ ਇਹ ਅੱਜ ਮੋਦੀ ਸਰਕਾਰ ਦੇ ਪੁਤਲੇ ਫੂਕੇ ਨੇ, ਇਹ ਸੰਯੁਕਤ ਮੋਰਚੇ ਤੋਂ ਜੋ ਆਪਣੇ ਬਹੁਤ ਹੀ ਸੂਝਵਾਨ ਆਗੂ ਬੈਠੇ ਨੇ ਉੱਪਰ, ਉਹਨਾਂ ਨੇ ਫੈਸਲਾ ਕੀਤਾ ਕਿ ਦੁਸ਼ਹਿਰੇ ਵਾਲੇ ਦਿਨ ਜੇ ਅਗਰ ਆਪਾਂ ਪੁਤਲੇ ਫੂਕਦੇ ਹਾਂ, ਇਹ ਇੱਕ ਧਾਰਮਿਕ ਜਿਹੜਾ ਆਪਣਾ ਪ੍ਰੋਗਰਾਮ ਆ, ਉਹਨੂੰ ਜਿਹੜੀ ਮੋਦੀ ਸਰਕਾਰ ਆ ਇਹ ਉਹਨੂੰ ਕਿਸੇ ਗਲਤ ਤਰੀਕੇ ਨਾਲ ਨਾ ਲੈ ਕੇ ਚੱਲੀ ਜਾਵੇ, ਕਿਉਂਕਿ ਲੋਕਾਂ ਦੇ ਵਿੱਚ ਦੁਫਾੜ ਨਾ ਕੀਤਾ ਜਾਵੇ ਕਿ ਵੀ ਇਹ ਦੁਸ਼ਹਿਰੇ ਵਾਲੇ ਦਿਨ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਨੇ। ਇਸ ਕਰਕੇ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਹੈ ਕਿ ਆਪਾਂ ਨੇ 15 ਦੀ ਜਗ੍ਹਾ 16 ਤਰੀਕ ਨੂੰ ਪੁਤਲੇ ਫੂਕਣੇ ਨੇ ਮੋਦੀ ਦੇ, Amit Shah ਉਹਨਾਂ ਦੇ, ਕੇਂਦਰ ਸਰਕਾਰ ਦੇ, ਕਿਉਂਕਿ ਅੱਜ ਅਸੀਂ ਨੇ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਤਾ ਭੈਣਾਂ ਇਕੱਠੀਆਂ ਹੋ ਕੇ ਇਹ ਮੋਦੀ ਸਰਕਾਰ ਦੇ ਪੁਤਲੇ ਫੂਕੇ ਨੇ। ਇਸ ਕਰਕੇ ਅਸੀਂ ਕੱਲ੍ਹ ਕਿਉਂ ਨਹੀਂ ਫੂਕੇ, ਜਿਵੇਂ ਤੁਹਾਨੂੰ ਦੱਸ ਕੇ ਹਟੇ, ਕਿਉਂਕਿ ਕੱਲ੍ਹ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਸੀਗਾ, ਆਪਣੇ ਸੰਯੁਕਤ ਮੋਰਚੇ ਨੇ ਇੱਕ ਦਿਨ ਲੇਟ ਕਰਕੇ ਇਹ ਅੱਜ ਮੋਦੀ ਸਰਕਾਰ ਦੇ ਸਾਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਨੇ ਜੀ।
ਜਿਵੇਂ ਹੁਣ ਅੱਗੇ ਇਲੈਕਸ਼ਨ ਆ ਰਹੀ ਹੈ 2027, ਜੇ ਕਾਨੂੰਨ ਰੱਦ ਨਾ ਹੋਏ ਤਾਂ ਇਲੈਕਸ਼ਨਾਂ ਦਾ ਜਿਹੜੀ ਹੋਊਗਾ ਕਿੱਦਾਂ ਦੀ ਹੋਊਗਾ ਕਿਸਾਨਾਂ ਦਾ?
ਕਿਉਂਕਿ ਜਿਹੜੀ ਇਹ ਇਲੈਕਸ਼ਨ ਆ ਰਹੀ ਆ 2022 ਦੀ ਆ ਰਹੀ ਆ, ਚਾਹੇ 2024 ਦੀ ਹੋਵੇ ਇਲੈਕਸ਼ਨ, ਉਹਦੇ ਵਿੱਚ ਅਸੀਂ ਨੇ ਪੂਰਾ ਜ਼ੋਰ ਨਾਲ ਇਹ ਜਿਹੜੀ ਬੀਜੇਪੀ ਸਰਕਾਰ ਹੈ ਇਹਦਾ ਪੂਰਾ ਵਿਰੋਧ ਡਟ ਕੇ ਕਰਦੇ ਰਹਾਂਗੇ ਅਤੇ ਕਰਦੇ ਰਹਾਂਗੇ। ਉਸ ਤੋਂ ਬਾਅਦ ਜਿਸ ਤਰ੍ਹਾਂ ਕਿ 2022 ਦੇ ਵਿੱਚ ਪੰਜਾਬ ਔਰ ਯੂਪੀ ਦੇ ਵਿੱਚ ਇਲੈਕਸ਼ਨ ਆ ਰਹੀਆਂ ਨੇ, ਜਿਸ ਤਰ੍ਹਾਂ ਹੁਣ ਆਪਣਾ ਬਹੁਤ ਵੱਡਾ ਉੱਥੇ ਦੁਖਾਂਤ ਹੋਇਆ ਲਖੀਰੀ ਖੀਰੀ ਦੇ ਵਿੱਚ, ਉਹਦੇ ਵਿੱਚ ਕਿਸਾਨਾਂ ਨੂੰ ਦੜ ਕੇ ਮਾਰਿਆ ਗਿਆ। ਜਿਵੇਂ ਦੁਸ਼ਹਿਰੇ ਵਾਲੇ ਦਿਨ ਤੁਸੀਂ ਦੇਖਿਆ ਛੱਤੀਸਗੜ੍ਹ ਦੇ ਵਿੱਚ, ਉਹਦੇ ਵਿੱਚ ਵੀ ਕਿਸਾਨਾਂ ਦੇ ਉੱਪਰ ਬੀਜੇਪੀ ਦੇ ਉੱਪਰੋਂ ਗੱਡੀ ਚੜ੍ਹਾ ਕੇ, ਕਿਉਂਕਿ ਇਹ ਸਰਕਾਰਾਂ ਨਾਲ ਬੁਖਲਾਹਟ ਦੇ ਵਿੱਚ ਆ ਚੁੱਕੀਆਂ ਨੇ, ਕਿਉਂਕਿ ਇਹ ਲੋਕ ਸੋਚਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੇ ਵਿੱਚ ਆਪਸ ਵਿੱਚ ਪਾੜ ਪਾ ਕੇ ਅਸੀਂ 2022 ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਚੱਲ ਰਿਹਾ ਸੰਘਰਸ਼ ਆ ਉਹਨੂੰ ਅਸੀਂ ਖਦੇੜ ਦਈਏ। ਪਰ ਇਹ ਸੰਘਰਸ਼ ਅਸੀਂ ਪੂਰੇ ਕਾਮਯਾਬੀ ਨਾਲ ਲੈ ਕੇ ਚੱਲਾਂਗੇ, ਕਿਉਂਕਿ ਜਿਹੜੀਆਂ ਇਲੈਕਸ਼ਨਾਂ 2022 ਦੇ ਵਿੱਚ ਆ ਰਹੀਆਂ ਨੇ ਉਹਦੇ ਵਿੱਚ ਅਸੀਂ ਮਹਾਂ ਪੰਚਾਇਤਾਂ ਜਿਸ ਤਰ੍ਹਾਂ ਲਖਨਊ ਦੇ ਵਿੱਚ ਵੀ ਅਸੀਂ ਕਰਨ ਜਾ ਰਹੇ ਹਾਂ ਅਤੇ ਮਹਾਂ ਪੰਚਾਇਤ ਪਹਿਲਾਂ ਵੀ ਕੀਤੀ ਆ, ਉਸ ਤਰ੍ਹਾਂ ਪੂਰੇ ਜ਼ੋਰ ਦੇ ਨਾਲ ਬੀਜੇਪੀ ਦਾ ਵਿਰੋਧ ਕਰਾਂਗੇ। ਬੀਜੇਪੀ ਨੂੰ ਅਸੀਂ ਕਿਸੇ ਹਾਲ ਦੇ ਵਿੱਚ ਜਿੱਤਣ ਨਹੀਂ ਦੇਵਾਂਗੇ।
ਕੋਈ ਕਿਸਾਨਾਂ ਦੀ ਹੈ ਹਿਤੈਸ਼ੀ ਕੋਈ ਪਾਰਟੀ ਜਾਂ ਸੂਬਾ ਸਰਕਾਰ ਆ ਜਾਂ ਕੇਂਦਰ ਨੇ ਤਾਂ ਇਹ ਪਾਸ ਕੀਤੇ ਨੇ, ਸੂਬਾ ਸਰਕਾਰ ਦਾ ਵੀ ਕੋਈ ਕੰਮ?
ਕੋਈ ਕਿਸਾਨਾਂ ਦੀ ਹਿਤੈਸ਼ੀ ਹੈ ਕੋਈ ਪਾਰਟੀ?
ਕਿਸਾਨਾਂ ਦੀ ਹਿਤੈਸ਼ੀ ਦਾ ਕੋਈ ਪਾਰਟੀ ਨਹੀਂ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿਉਂਕਿ ਇਹ ਜਿਹੜੀਆਂ ਸਾਰੀਆਂ ਸਰਕਾਰਾਂ ਨੇ ਇੱਕੋ ਚੱਟੇ ਬੱਟੇ ਨੇ, ਕੋਈ ਕਿਸਾਨਾਂ ਦੀ ਹਿਤੈਸ਼ੀ ਨਹੀਂ ਹਨ। ਅਸੀਂ 11 ਮਹੀਨੇ ਤੋਂ ਉੱਪਰ ਦਿੱਲੀ ਦੇ ਵਿੱਚ ਬੈਠੇ ਹਾਂ। ਜੇ ਸਾਡੇ ਹਿਤੈਸ਼ੀ ਹੁੰਦੇ, 700 ਤੋਂ ਉੱਪਰ ਸ਼ਹੀਦ ਹੋ ਗਏ ਸਾਡੇ। ਉਹ ਕਦੇ ਨਾ ਕਦੇ ਮਨ ਕੀ ਬਾਤ ਹੈ ਮੋਦੀ ਮਹੀਨੇ ਬਾਅਦ ਕਰਦਾ, ਕਦੇ ਕਿਸਾਨਾਂ ਦੀ ਹਿਤੈਸ਼ੀ ਜਿਹੜੇ 700 ਸ਼ਹੀਦ ਹੋ ਗਏ ਉਹਨਾਂ ਬਾਰੇ ਕਿਸੇ ਸ਼ਰਧਾਂਜਲੀ ਭੇਟ ਕੀਤੀ ਆ? ਇੱਥੋਂ ਪਤਾ ਲੱਗਦਾ ਕਿ ਸਰਕਾਰਾਂ ਕਿਸਾਨ ਦੇ ਹਿਤੈਸ਼ੀ ਨਹੀਂ ਹੋ ਸਕਦੀਆਂ, ਕਦੇ ਵੀ ਨਹੀਂ ਹੋ ਸਕਦੀਆਂ।
ਮੋਦੀ ਦਾ ਪੁਤਲਾ।
ਅਸੀਂ ਇਹ ਗੰਦੀ ਸਰਕਾਰ ਦਾ, ਹਿਟਲਰ ਸਰਕਾਰ ਦਾ, ਮੋਦੀ ਦਾ, ਸਾਲ ਹੋ ਗਿਆ ਸਾਨੂੰ ਦਿੱਲੀ ਦੀਆਂ ਬਰੂਹਾਂ ਤੇ ਬੈਠਿਆਂ ਨੂੰ। ਸਾਡਾ 700 ਕਿਸਾਨ ਸ਼ਹੀਦ ਹੋ ਗਿਆ, ਪਰ ਦਿੱਲੀ ਸਰਕਾਰ ਦੇ, ਸੈਂਟਰ ਸਰਕਾਰ ਦੇ ਕੰਨੋਂ ਜੂੰ ਨਹੀਂ ਸਰਕੀ ਹੈਗੀ। ਸਾਡਾ ਕੋਈ ਅਫਸੋਸ ਨਹੀਂ ਕਰਿਆ ਉਸਨੇ ਇਹ। ਪਰ ਵੀ ਅਸੀਂ ਦੁਸਹਿਰੇ ਨਾਭੇ ਪੁਤਲੇ ਫੂਕੇ ਸੀ। ਅਸੀਂ ਰੋਸ ਵਜੋਂ ਪਿੰਡ ਪਿੰਡ, ਬਲਾਕ ਬਲਾਕ ਸਾਰੇ ਪੁਤਲੇ ਫੂਕੇ ਨੇਗੇ। ਇਹਦੇ ਕੱਲ੍ਹ ਸਾਡੇ ਮੋਰਚੇ ਨੂੰ ਢਾਹ ਲਾਉਣ ਵਾਸਤੇ ਇਹਨਾਂ ਨੇ, ਅਸੀਂ ਦੁਸਹਿਰੇ ਵਾਲੇ ਦਿਨ ਫੂਕਣੇ ਸੀ, ਇਹਨਾਂ ਨੇ ਫਿਰ ਸਾਨੂੰ ਢਾਹ ਲਾਈ ਵੀ ਸਾਡਾ ਹਿੰਦੂ ਧਰਮ ਦਾ ਜਿਹੜਾ ਇਹ ਦੁਸਹਿਰਾ ਗਾ ਵੀ ਖਰਾਬ ਕਰਦੇ ਨੇ। ਫਿਰ ਸਾਨੂੰ ਸੰਯੁਕਤ ਮੋਰਚੇ ਤੋਂ ਕਾਲ ਆਈ ਹੈ, ਉਹਦੇ ਮੁਤਾਬਕ ਅਸੀਂ ਨੇ ਅੱਜ ਪ੍ਰੋਗਰਾਮ ਰੱਖਿਆ। ਅੱਜ ਅਸੀਂ ਸਾਰੇ ਪਿੰਡਾਂ ਦੇ ਵਿੱਚ ਇਹ ਮੋਦੀ ਸਰਕਾਰ ਦੇ, Amit Shah ਦੇ, ਅਡਾਨੀ ਅੰਬਾਨੀ ਦੇ ਸਾਰੇ ਪੁਤਲੇ ਫੂਕੇ ਨੇ। ਅਸੀਂ ਇਹਨਾਂ ਦਾ ਪੂਰਾ ਫੁੱਲ ਡਟ ਕੇ ਵਿਰੋਧ ਕਰਦੇ ਹਾਂ।
ਇੱਕ ਸਾਲ ਦਾ ਸਮਾਂ ਹੋ ਗਿਆ ਸੰਘਰਸ਼ ਕਰਦਿਆਂ ਨੂੰ, ਤੁਹਾਨੂੰ ਲੱਗਦਾ ਕਿ ਇਨਸਾਫ ਮਿਲੂਗਾ?
ਇਨਸਾਫ ਅਸੀਂ ਸ਼ਾਂਤੀਮਈ ਸੁਭਾਅ ਨਾਲ ਲਵਾਂਗੇ, ਪਰ ਜਿੰਨੀ ਬਿਮਾਰੀ ਲੰਬੀ ਹੁੰਦੀ ਆ, ਉਹਦਾ ਇਲਾਜ ਵੀ ਓਨਾ ਹੀ ਲੰਬਾ ਕਰਾਉਣਾ ਪੈਂਦਾ। ਇਹ ਸਰਕਾਰ ਨੂੰ ਬਿਮਾਰੀ ਬਾਹਲੀ ਜ਼ਿਆਦਾ ਪੈ ਗਈ, ਹੁਣ ਸਾਨੂੰ ਹੌਲੀ ਹੌਲੀ ਸਾਫ਼ ਕਰਨੀ ਪਊ, ਪਰ ਸਾਨੂੰ ਕਰਨੀ ਆਉਂਦੀ, ਅਸੀਂ ਕਰਕੇ ਰਹਾਂਗੇ। ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਘਰ ਦੇ ਵਿੱਚ ਬੈਠ ਨਹੀਂ ਸਕਦੇ, ਸਾਹ ਨਹੀਂ ਲੈ ਸਕਦੇ।
Nabha ਤੋਂ ਤੇਜ਼ ਚੈਨਲ ਲਈ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।